ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਅੱਖਾਂ ਦੀ ਖੁਜਲੀ ਦੀ। ਜਿਹੜੀ ਅੱਖਾਂ 'ਚ ਖੁਜਲੀ ਹੁੰਦੀ ਹੈ ਬਹੁਤ ਜ਼ਿਆਦਾ, ਕਈ ਲੋਕ ਤਾਂ ਨਹੁੰਆਂ ਨਾਲ ਖੁਰਚਦੇ ਨੇ, ਤੇ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਸੋ ਮੇਰਾ ਚੈਨਲ ਹੈਗਾ Reena's Tips. Welcome to my channel, thank you very much. ਤੇ ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ। ਇਹ ਜਿਹੜੀ ਅੱਖਾਂ ਦੀ ਖੁਜਲੀ ਹੈ, ਇਹ ਕਾਰਨ ਹੁੰਦਾ ਇਸਦਾ ਕਿਉਂ ਖੁਜਲੀ ਹੁੰਦੀ ਹੈ ਇੰਨੀ, ਜਾਂ ਤਾਂ ਨਜ਼ਲਾ ਹੋਣ ਕਰਕੇ, ਜ਼ੁਕਾਮ ਕਰਕੇ, ਜਾਂ ਸਾਈਨਸ ਹੋਵੇ ਤਾਂ ਵੀ ਕਾਫੀ ਖੁਜਲੀ ਹੁੰਦੀ ਹੈ, ਜਾਂ ਨਜ਼ਲਾ ਅੰਦਰ ਗਿਰਦਾ ਹੋਵੇ, ਜਾਂ ਕੋਈ ਐਲਰਜੀ ਹੋਵੇ ਕਿਸੇ ਘਾਹ ਤੋਂ, ਕਿਸੇ ਸਮੈਲ ਤੋਂ, ਤੇ ਉਹਦੇ ਕਰਕੇ ਵੀ ਹੁੰਦੀ ਹੈ। ਕਾਫੀ ਤੰਗ ਕਰਦੀ ਹੈ ਇਹ, ਬਰਦਾਸ਼ਤ ਕਰਨੀ ਬਹੁਤ ਔਖੀ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਨੂੰ ਚਾਹੀਦਾ ਕੀ ਕੀ ਹੈ, ਠੀਕ ਹੈ। ਹਾਂਜੀ, ਇਹ ਦਵਾਈ ਬਣਾਉਣ ਲਈ ਆਪਾਂ ਨੂੰ ਪਹਿਲਾਂ ਤਾਂ ਚਾਹੀਦੀ ਹੈ ਕਾਂਸੀ ਦੀ ਥਾਲੀ। ਪੁਰਾਣੇ ਟਾਈਮ 'ਚ ਹੁੰਦੀ ਸੀ ਕਾਂਸੀ ਦੀ ਥਾਲੀ, ਅੱਜ ਕੱਲ੍ਹ ਤਾਂ ਬੜੇ ਘੱਟ ਘਰਾਂ 'ਚ ਹੋਣੀ ਹੈ। ਕਾਂਸੀ ਦੀ ਥਾਲੀ ਦੇਖਣ ਨੂੰ ਲੱਗਦੀ ਹੈ ਜਿਵੇਂ ਤਾਂਬੇ ਦੀ ਹੁੰਦੀ ਹੈ ਮਤਲਬ, ਪਰ ਇਹ ਤਾਂਬੇ ਦੀ ਨਹੀਂ, ਕਾਂਸੀ ਦੀ ਹੁੰਦੀ ਹੈ। ਤੇ ਇੱਕ ਆਪਾਂ ਨੂੰ ਚਾਹੀਦੀ ਹੈਗੀ ਲੱਠੇ ਦੀ ਲੀਰ, ਜਿਹੜੀ ਕਿ ਲੱਠੇ ਦਾ ਕੱਪੜਾ ਛੋਟਾ ਜਿਹਾ ਟੁਕੜਾ ਚਾਹੀਦਾ। ਹਾਂਜੀ, ਇੱਕ ਆਪਾਂ ਲੈਣਾ ਹੈਗਾ ਲੱਠੇ ਦੀ ਲੀਰ, ਛੋਟੀ ਜਿਹੀ ਟੁਕੜਾ ਲੈਣਾ, ਤੇ ਉਹ ਮਤਲਬ ਧੁਲਿਆ ਨਾ ਹੋਵੇ, ਕੋਰਾ ਲੱਠਾ ਲੈਣਾ ਬਾਜ਼ਾਰ ਤੋਂ। ਤੇ ਇਹ ਮਤਲਬ 1 ਇੰਚ ਚੌੜਾ, 2.5-3 ਇੰਚ ਕੁ ਲੰਬਾ ਚਾਹੀਦਾ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ। ਹਾਂਜੀ, ਇਹ ਦੇਖੋ, ਇਹ ਹੈਗੀ ਹੈ ਕਾਂਸੀ ਦੀ ਕੌਲੀ। ਮੇਰੇ ਕੋਲ ਥਾਲੀ ਨਹੀਂ ਹੈ, ਮੇਰੇ ਕੋਲ ਕਾਂਸੀ ਦੀ ਕੌਲੀ ਹੈ। ਕਾਂਸੀ ਦੀ ਕੌਲੀ ਦੇਖ ਲਓ ਧਿਆਨ ਨਾਲ। ਤੇ ਇਹ ਹੈਗਾ ਟੁਕੜਾ ਜਿਹੜਾ ਲੱਠੇ ਦਾ ਟੁਕੜਾ ਛੋਟਾ ਜਿਹਾ, ਇਹਨੂੰ ਜ਼ਰਾ ਧਿਆਨ ਨਾਲ ਦੇਖ ਲਓ। ਆਪਾਂ ਇਹਨਾਂ ਨਾਲ ਹੀ ਪ੍ਰੈਕਟੀਕਲ ਕਰਾਂਗੇ ਤੇ ਅੱਖਾਂ ਦੀ ਖੁਜਲੀ ਦੀ ਆਪਾਂ ਦਵਾਈ ਇਹਨਾਂ ਨਾਲ ਹੀ ਬਣਾਵਾਂਗੇ। ਤੁਸੀਂ ਇਹਨੂੰ ਧਿਆਨ ਨਾਲ ਜ਼ਰਾ ਦੇਖ ਲਓ, ਕਾਂਸੀ ਦੀ ਕੌਲੀ ਕੈਸੀ ਲੱਗਦੀ ਹੈ ਤੇ ਟੁਕੜਾ ਆਪਾਂ ਕਿੰਨਾ ਕੁ ਲੈਣਾ, ਛੋਟਾ ਟੁਕੜਾ ਲੈਣਾ ਆਪਾਂ ਨੇ। ਹਾਂਜੀ, ਇਹ ਹੈਗੀ ਹੈ ਕਾਂਸੀ ਦੀ ਕੌਲੀ ਤੇ ਇਹ ਹੈਗਾ ਟੁਕੜਾ ਜਿਹੜਾ ਹੈ ਲੱਠੇ ਦਾ, ਲੱਠੇ ਦਾ ਪੀਸ ਹੈ, ਲੱਠੇ ਦੀ ਲੀਰ ਕਹਿ ਲਓ, ਤੇ ਲਾਈਟਰ ਹੈ ਜਿਹਦੇ ਨਾਲ ਆਪਾਂ ਨੂੰ ਜਲਾਉਣਾ। ਤੇ ਹੁਣ ਆਪਾਂ ਇਸ ਨੂੰ ਪੀਸ ਨੂੰ ਲਾਈਟਰ ਦੇ ਨਾਲ ਜਲਾਵਾਂਗੇ ਤੇ ਜਲਾ ਕੇ ਇਸ ਨੂੰ ਔਰ ਕੌਲੀ ਦੇ ਵਿੱਚ ਸੁੱਟ ਦਿਆਂਗੇ, ਮਤਲਬ ਇੱਦਾਂ ਇਸ ਤਰ੍ਹਾਂ ਰੱਖਣਾ ਤਾਂ ਕਿ ਇਹਦੀ ਲੋ ਜਿਹੜੀ ਹੈਗੀ ਸਾਰੀ ਉਹ ਲੱਗ ਜਾਵੇ ਕੌਲੀ ਨੂੰ। ਤੇ ਇਹ ਹੁਣ ਬਰਨ ਹੋ ਰਿਹਾ। ਇਹ ਹੁਣ ਕੌਲੀ ਥੋੜ੍ਹੀ ਠੰਡੀ ਹੋ ਜਾਵੇ ਤਾਂ ਇਸ ਨੂੰ ਰਾਖ ਨੂੰ ਜਿਹੜੀ ਨੂੰ ਬਾਹਰ ਸੁੱਟ ਦੇਣਾ। ਬਾਹਰ ਸੁੱਟਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰ੍ਹਾਂ ਦਿਸੇਗੀ ਦਵਾਈ ਜਿਹੜੀ ਬਣੀ ਹੈ। ਹਾਂਜੀ, ਹੁਣ ਇਸ ਨੂੰ ਖਾਲੀ ਕਰ ਦਿੰਦੇ ਹਾਂ ਕੌਲੀ ਨੂੰ।
ਹਾਂਜੀ, ਤੇ ਹੁਣ ਦੇਖੋ ਤੁਸੀਂ, ਇਹ ਕੌਲੀ ਵੀ ਜਿਹੜਾ ਯੈਲੋ ਯੈਲੋ ਲੱਗਿਆ ਨਾ ਪੀਲਾ, ਇਹ ਲੋ ਲੱਗੀ ਆ ਉਸਦੀ ਕੱਪੜੇ ਦੀ ਤੇ ਧੂੰਆਂ ਲੱਗਿਆ ਉਸਦਾ ਮਤਲਬ। ਇਹ ਅੱਖਾਂ ਦੇ ਵਿੱਚ ਪਾਉਣਾ। ਇਹ ਥੋੜ੍ਹਾ ਲਾਲ ਜਿਹੇ ਰੰਗ ਦਾ ਹੁੰਦਾ। ਤੇ ਆ ਦੇਖੋ, ਉਂਗਲ ਨਾਲ ਮੈਂ ਲਾ ਕੇ ਦਿਖਾ ਰਹੀ ਹਾਂ, ਰੈੱਡ ਕਲਰ ਦਾ ਥੋੜ੍ਹਾ ਜਿਹਾ ਇਹ ਧੂੰਆਂ, ਲੋ ਹੈਗੀ ਇਹ ਕੱਪੜੇ ਦੀ। ਇਸ ਨੂੰ ਅੱਖਾਂ 'ਚ ਪਾਉਣਾ ਹੈ। 3 ਦਿਨ ਪਾਉਂਦੇ ਰਹੋ, ਦੋ ਟਾਈਮ ਪਾ ਲਓ, ਤਿੰਨ ਟਾਈਮ ਪਾ ਲਓ, ਤੇ 3 ਦਿਨਾਂ ਦੇ ਵਿੱਚ ਤੁਹਾਡੀ ਅੱਖਾਂ ਜਿਹੜੀ ਖੁਜਲੀ ਹੈ ਠੀਕ ਹੋ ਜੂਗੀ। ਅਗਰ ਇੱਕ ਦੋ ਦਿਨ ਲੋੜ ਹੋਰ ਪਵੇ ਤਾਂ ਤੁਸੀਂ ਹੋਰ ਦਿਨ ਵੀ ਕਰ ਸਕਦੇ ਹੋ। ਲੱਗਦੀ ਬਹੁਤ ਜ਼ਿਆਦਾ ਹੈ, ਇੰਨੀ ਲੱਗਦੀ ਹੈ ਦਵਾਈ ਚੀਕਾਂ ਕਢਾ ਦਿੰਦੀ ਹੈ, ਪਰ ਇਹ ਖੁਜਲੀ ਨੂੰ ਠੀਕ ਕਰ ਦਿੰਦੀ ਹੈ। ਤੇ ਜੇ ਤੁਹਾਡੇ ਕੋਲ ਨਹੀਂ ਮਤਲਬ ਕਾਂਸੀ ਦੀ ਥਾਲੀ, ਕਾਂਸੀ ਦੀ ਕੌਲੀ ਲੈ ਸਕਦੇ ਹੋ। ਇਹ ਕਾਂਸੀ ਤੇ ਇਸ ਦਾ ਕੋਈ ਕੰਬੀਨੇਸ਼ਨ ਹੈਗਾ ਜਿਸ ਨਾਲ ਫਰਕ ਪੈ ਜਾਂਦਾ। ਕਈ ਲੋਕਾਂ ਨੇ ਇਸ ਚੀਜ਼ ਦਾ ਬਹੁਤ ਫਰਕ ਪਿਆ, ਕਾਫੀ ਖੁਜਲੀ ਹੁੰਦੀ ਸੀ ਤੇ ਉਹਦੀ ਠੀਕ ਹੋਈ ਹੈ। ਅਗਰ ਤੁਹਾਨੂੰ ਮੇਰਾ ਵੀਡੀਓ ਚੰਗਾ ਲੱਗੇ ਤਾਂ ਇਸ ਨੂੰ ਸ਼ੇਅਰ ਕਰਨਾ ਤਾਂ ਜੋ ਬਾਕੀ ਹੋਰ ਲੋਕ ਵੀ ਇਸ ਦਾ ਫਾਇਦਾ ਉਠਾ ਸਕਣ, ਔਰ ਇਸ ਨੂੰ ਕਮੈਂਟ ਵੀ ਕਰਨਾ ਤੁਹਾਨੂੰ ਕੈਸਾ ਲੱਗਿਆ, ਸ਼ੇਅਰ ਵੀ ਕਰਨਾ ਤੇ ਤੁਸੀਂ ਇਹਨੂੰ ਸਬਸਕ੍ਰਾਈਬ ਵੀ ਕਰਨਾ। So thank you for watching my video. Thank you, thank you.